ਇੱਕ ਮਈ ਜਿੱਥੇ ਪੂਰੇ ਦੇਸ਼ ਅਤੇ ਦੁਨੀਆ ਵਿੱਚ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ, ਉੱਥੇ ਭਾਰਤ ਵਿੱਚ ਵੀ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਬੋਲਦੇ ਹੋਏ ਮਜ਼ਦੂਰ ਦਿਵਸ ਦੇ ਆ ਮੌਕੇ ਤੇ ਵਿਸ਼ਵਕਰਮਾ ਮੰਦਰ ਵਿੱਚ ਆਗੂਆਂ ਨੇ ਕਿਹਾ ਕਿ ਸ਼ਿਕਾਗੋ ਵਿੱਚ ਜੋ ਮਜ਼ਦੂਰ ਸ਼ਹੀਦ ਹੋਏ ਸੀ, ਉਹਨਾਂ ਨੇ ਆਪਣੇ ਹੱਕਾਂ ਤੇ ਹਿੱਤਾਂ ਦੀ ਪਰਵਾਹ ਨਾ ਕਰਦੇ ਹੋਏ ਸਾਡੇ ਹੱਕਾਂ ਤੇ ਹਿੱਤਾਂ ਲਈ ਜਾਨਾਂ ਦਿੱਤੀਆਂ, ਇਸ ਲਈ ਉਹਨਾਂ ਦੇ ਪਰਿਵਾਰ ਨੂੰ ਅਤੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਨ। ਅਤੇ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕਲਕੱਤੇ ਵਿੱਚ ਵੀ ਇੱਕ ਸੰਘਰਸ਼ ਹੋਇਆ, ਜਿਸ ਤੋਂ ਬਾਅਦ ਮਜ਼ਦੂਰਾਂ ਨੂੰ ਅੱਠ ਘੰਟੇ ਕੰਮ ਕਰਨ ਦਾ ਸਮੇਂ ਦਾ ਹੱਕ ਪ੍ਰਾਪਤ ਹੋਇਆ ਅਤੇ ਕਈ ਕੰਪਨੀਆਂ ਤੇ ਸਰਕਾਰਾਂ ਇਸ ਨੂੰ ਦੁਬਾਰਾ ਵਧਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ, ਜਿਸ ਦਾ ਉਹ ਪੁਰਜੋਰ ਵਿਰੋਧ ਕਰਦੇ ਹਨ ਅਤੇ ਕਿਹਾ ਕਿ ਜੇਕਰ ਅਜਿਹਾ ਕੀਤਾ ਗਿਆ ਤਾਂ ਫਿਰ ਸੰਘਰਸ਼ ਹੋਵੇਗਾ ਅਤੇ ਉਹ ਸੰਘਰਸ਼ ਜੋ ਹੋਵੇਗਾ ਮਜ਼ਦੂਰਾਂ ਦੇ ਆਪਸੀ ਇਕੱਠ ਸਦਕਾ ਹੋਊਗਾ। ਅਤੇ ਮਜ਼ਦੂਰਾਂ ਨੂੰ ਇਹ ਅਪੀਲ ਕੀਤੀ ਕਿ ਸਮੂਹ ਮਜ਼ਦੂਰ ਇਕੱਠੇ ਹੋ ਜਾਣ, ਚਾਹੇ ਉਹ ਕਿਸੇ ਕੰਪਨੀ 'ਚ ਕੰਮ ਕਰਦੇ ਹਨ, ਚਾਹੇ ਉਹ ਦਿਹਾੜੀ ਡੱਪਾ ਕਰਦੇ ਹਨ, ਚਾਹੇ ਉਹ ਆਈਏਐਸ ਹਨ ਜਾਂ ਆਈਪੀਐਸ ਹਨ, ਉਹ ਵੀ ਨੌਕਰੀਆਂ ਕਰਦੇ ਹਨ, ਉਹਨਾਂ ਨੂੰ ਵੀ ਅੱਠ ਘੰਟੇ ਦਾ ਸਮਾਂ ਮਿਲਿਆ ਸੀ, ਪਰ ਇਸ ਨੂੰ ਤੋੜਿਆ ਗਿਆ ਤਾਂ ਸੰਘਰਸ਼ ਹੋਵੇਗਾ। ਇਸ ਮੌਕੇ ਬੋਲਦੇ ਹੋਏ ਵਿਸ਼ਵਕਰਮਾ ਮੰਦਰ ਫਾਜ਼ਿਲਕਾ ਦੇ ਪ੍ਰਧਾਨ ਅਤੇ ਚੇਅਰਮੈਨ ਨੇ ਕਿਹਾ ਕਿ ਹਰ ਸਾਲ ਇਹ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਇਸ ਮੌਕੇ ਵੀ ਮਨਾਇਆ ਗਿਆ। ਇਸ ਮੌਕੇ ਸ਼੍ਰੀ ਵਿਸ਼ਵਕਰਮਾ ਮਹਾਰਾਜ ਦੀ ਆਰਤੀ ਉਤਾਰੀ ਗਈ ਅਤੇ ਪ੍ਰਸ਼ਾਦ ਵੰਡਿਆ ਗਿਆ ਤੇ ਰਾਹਗੀਰਾਂ ਨੂੰ ਦੱਸਿਆ ਗਿਆ ਕਿ ਕਿਵੇਂ ਮਜ਼ਦੂਰਾਂ ਦਾ ਸ਼ੋਸ਼ਣ ਕਰਨ ਵਾਲੇ ਰਾਜੇ ਤੇ ਰਜਵਾੜਿਆਂ ਸ਼ਾਹ ਖਿਲਾਫ ਸੰਘਰਸ਼ ਹੋਇਆ ਸੀ ਅਤੇ ਕਿਵੇਂ ਉਹਨਾਂ ਨੂੰ ਇਹ ਅੱਠ ਘੰਟੇ ਦਾ ਸਮਾਂ ਮਿਲਿਆ ਸੀ, ਜਿਸ ਵਿੱਚ ਉਹਨਾਂ ਨੂੰ ਆਰਾਮ ਕਰਨ ਦਾ ਸਮਾਂ ਵੀ ਮਿਲਿਆ ਸੀ। ਇਸ ਤੋਂ ਬਾਅਦ ਉਹ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸਨ ਅਤੇ ਬੰਧੂਆ ਮਜ਼ਦੂਰਾਂ ਨੂੰ ਛੁਡਾਇਆ ਗਿਆ ਅਤੇ ਹੱਕੀ ਤੇ ਹਿੱਤਾਂ ਦੇ ਮਜ਼ਦੂਰਾਂ ਦੇ ਹੱਕਾਂ ਦੀ ਪਰਵਾਹ ਕਰਨ ਵਾਲੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਦਿੱਤੀਆਂ ਅਤੇ ਅੱਜ ਅਸੀਂ ਇਹ ਆਨੰਦ ਮਾਣ ਰਹੇ ਹਾਂ। ਇਹ ਸ਼ਿਕਾਗੋ ਦੇ ਸ਼ਹੀਦਾਂ ਅਤੇ ਕਲਕੱਤੇ ਦੇ ਸ਼ਹੀਦਾਂ ਦੀ ਦੇਣ ਹੈ, ਇਸ ਲਈ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਨ ਅਤੇ ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਦਾ ਭਾਣਾ ਮੰਨਣ ਦੀ ਕਾਮਨਾ ਕਰਦੇ ਹਨ ਅਤੇ ਬਲ ਬਖਸ਼ਣ ਦੀ ਵੀ ਮੰਗ ਕਰਦੇ ਹਨ। ਇਸ ਮੌਕੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ ਗਿਆ, ਅਗਲੀ ਕੀ ਰਣਨੀਤੀ ਪਾਏਗੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਮਈ ਦਿਵਸ ਦੇ ਬਾਰੇ?
ਮੈਂ ਜੀ ਕਾਰਪੈਂਟਰ ਯੂਨੀਅਨ ਪ੍ਰੈਜ਼ੀਡੈਂਟ ਤੇ ਸ਼੍ਰੀ ਵਿਸ਼ਵਕਰਮਾ ਮੰਦਰ ਕਮੇਟੀ ਦੇ ਚੇਅਰਮੈਨ ਹੋਣ ਨਾਤੇ ਅੱਜ ਇੱਕ ਮਈ ਦਾ ਦਿਵਸ ਹੈ, ਜੋ ਕਿ ਸ਼ਹੀਦੀ ਦਿਹਾੜਾ ਹੈ ਮਜ਼ਦੂਰਾਂ ਦਾ, ਜਿਨ੍ਹਾਂ ਨੇ ਕੁਰਬਾਨੀਆਂ ਕਰਕੇ ਸਮਾਂ ਕੱਢ ਕੇ ਅੱਠ ਘੰਟੇ ਦਾ ਟਾਈਮ ਕਰਵਾਇਆ। ਅੱਜ ਉਹਨਾਂ ਦੀ ਯਾਦ ਵਿੱਚ ਸ਼੍ਰੀ ਵਿਸ਼ਵਕਰਮਾ ਮੰਦਰ ਕਮੇਟੀ ਵੱਲੋਂ ਤੇ ਵਿਸ਼ ਕਾਰਪੈਂਟਰ ਯੂਨੀਅਨ ਵੱਲੋਂ, ਪਲੰਬਰ ਯੂਨੀਅਨ ਵੱਲੋਂ, ਰਾਜ ਮਿਸਤਰੀ ਮਜ਼ਦੂਰ ਯੂਨੀਅਨ ਵੱਲੋਂ ਸਾਰੇ ਇਕੱਠੇ ਹੋ ਕੇ ਬਾਬਾ ਜੀ ਅੱਗੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਵਾਸਤੇ ਤੇ ਉਹਨਾਂ ਦੇ ਪਰਿਵਾਰਾਂ ਦੀ ਸ਼ਾਂਤੀ ਵਾਸਤੇ ਅਰਦਾਸ ਕੀਤੀ ਹੈ ਬਾਬਾ ਜੀ ਅੱਗੇ ਤੇ ਮਜ਼ਦੂਰਾਂ ਨੂੰ ਅਪੀਲ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਵੀਰ ਮਜ਼ਦੂਰ ਇਕੱਠੇ ਹੋ ਕੇ ਰਹਿਣ। ਆਉਣ ਵਾਲਾ ਸਮਾਂ ਮਜ਼ਦੂਰਾਂ ਵਾਸਤੇ ਕਠੋਰ ਹੈ, ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦਿਓ ਤੇ ਆਪਦੇ ਹੱਕਾਂ ਦੀ ਲੜਾਈ ਲੜਦੇ ਰਹੋ।
ਹਾਂਜੀ,
ਅੱਜ ਅਸੀਂ ਸ੍ਰੀ ਬਾਬਾ ਵਿਸ਼ਵਕਰਮਾ ਜੀ ਦੇ ਪ੍ਰਾਂਗਣ ਵਿੱਚ ਉਹਨਾਂ ਸ਼ਰਧਾਲੂਆਂ ਨੂੰ ਸ਼ਰਧਾ ਦੇ ਭੇਟ ਫੁੱਲ ਕਰਨ ਵਾਸਤੇ ਸਾਡੇ ਕਾਰਪੈਂਟਰ ਯੂਨੀਅਨ, ਸ੍ਰੀ ਵਿਸ਼ਵਕਰਮਾ ਮੰਦਰ ਰਾਜ ਮਜ਼ਦੂਰ ਯੂਨੀਅਨ, ਪਲੰਬਰ ਯੂਨੀਅਨ, ਵੱਖ-ਵੱਖ ਸਾਰੀਆਂ ਯੂਨੀਅਨਾਂ ਇਸ ਬਾਬਾ ਜੀ ਮੰਦਰ ਵਿੱਚ ਇਕੱਠੇ ਹੋਏ ਆ। ਉਹਨਾਂ ਨੂੰ, ਸ਼ਰਧਾਲੂਆਂ ਨੂੰ ਸ਼ਰਧਾਂਜਲੀ ਅਸੀਂ ਅਰਪਿਤ ਕਰਨ ਵਾਸਤੇ, ਕਿਉਂਕਿ ਉਹਨਾਂ ਨੇ ਮਜ਼ਦੂਰਾਂ ਦੇ ਹੱਕਾਂ ਵਿੱਚ ਆਪਣੀ ਜਾਨ ਗਵਾਈ, ਉਹਨਾਂ ਨੇ ਹੱਕ ਲੈ ਕੇ ਦਿੱਤਾ। ਉਹਨਾਂ ਨੇ ਅੱਜ ਜਿਹੜਾ ਮਜ਼ਦੂਰ ਅੱਠ ਘੰਟੇ ਕਰ ਰਿਹਾ, ਉਹ ਮਜ਼ਦੂਰ ਚੌਵੀ ਘੰਟੇ ਕੰਮ ਕਰਦਾ ਸੀ। ਉਹਨਾਂ ਨੇ ਆਪਣੀ ਜਾਨ ਗਵਾਈ। ਅਸੀਂ ਇਹ ਪ੍ਰਾਰਥਨਾ ਉਸ ਪਰਮਾਤਮਾ ਅੱਗੇ ਕਰਾਂਗੇ ਕਿ ਉਹਨਾਂ ਦੇ ਪਰਮਾਤਮਾ ਉਹਨਾਂ ਦੇ ਪਰਿਵਾਰਾਂ ਨੂੰ ਪਰਮਾਤਮਾ ਬਹੁਤ ਸੁੱਖ ਸ਼ਾਂਤੀ ਤੇ ਉਹਨਾਂ ਨੂੰ ਹਿੰਮਤ ਇੰਨੀ ਉਹਨਾਂ ਨੇ ਬਖਸ਼ੀ ਹੋ ਕਿ ਜਿੰਨੀ ਉਹ ਸਹਿਣ ਤੋਂ ਬਾਹਰ ਹੋਵੇ, ਕਿਉਂਕਿ ਉਹ ਮਾਂ ਦੇ ਲਾਲ ਸਨ ਜਿਨ੍ਹਾਂ ਨੇ ਕੁੱਖ ਚੋਂ ਜਨਮ ਲਿਆ, ਉਸ ਮਾਂ ਦੇ ਉਸ ਪਿਆਰ ਦੇ ਸੰਸਕਾਰ ਨਾਲ ਜਿਨ੍ਹਾਂ ਨੇ ਇਸ ਧਰਤੀ ਤੇ ਸਾਰੇ ਹੀ ਮਜ਼ਦੂਰਾਂ ਦਾ ਭਲਾ ਕੀਤਾ। ਬਹੁਤ ਹੀ ਬਹੁਤ ਉਹਨਾਂ ਨੂੰ ਅਸੀਂ ਨਿਮਣ ਫਿਰ ਕਰਦੇ ਹਾਂ, ਹਜ਼ਾਰੋਂ ਵਾਰ ਨਿਮਣ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇਹ ਹੱਕ ਛੀਨ ਕੇ ਵੱਡੇ ਲੋਕਾਂ ਕੋਲੋਂ ਤੇ ਇਸ ਗਰੀਬ ਜਨਤਾ ਨੂੰ ਦਿੱਤਾ ਹੈ। ਤੇ ਮੈਂ ਅਪੀਲ ਕਰਾਂਗਾ, ਜਿਹੜੇ ਮਜ਼ਦੂਰ ਭਰਾ ਜਿੰਨੇ ਵੀ ਨੇ, ਉਹ ਸਾਰੇ ਇਕੱਠੇ ਹੋ ਕੇ ਰਹਿਣ, ਤਾਂ ਕਿ ਅਸੀਂ ਜਿਸ ਤਰ੍ਹਾਂ ਉਹਨਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੈ, ਉਸ ਤਰ੍ਹਾਂ ਅਸੀਂ ਵੀ ਦੇ ਸਕੀਏ। ਇਹ ਸਾਡੀ ਸੱਚੀ ਸ਼ਰਧਾਂਜਲੀ ਹੈ।
ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ।
ਜਿੰਦਾ।
ਭਗਵਾਨ ਕੀ ਜੈ। ਅੱਜ ਮਜ਼ਦੂਰ ਦਿਵਸ ਦੇ ਉਪਲਕਸ਼ ਦੇ ਵਿੱਚ ਬਾਬਾ ਸ੍ਰੀ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਵਿੱਚ ਬਾਬਾ ਜੀ ਦੀ ਪੂਜਾ ਅਰਚਨਾ ਕੀਤੀ। ਹਰ ਸਾਲ ਹੀ ਇੱਥੇ ਇਹ ਸਾਰੇ ਮਜ਼ਦੂਰ ਮਿਸਤਰੀ ਸਭ ਆਉਂਦੇ ਨੇ। ਹਰ ਟ੍ਰੇਡ ਦੇ ਜੋ ਜਾਣਕਾਰ ਨੇ, ਉਹ ਆ ਕੇ ਬਾਬਾ ਜੀ ਦਾ ਪੂਜਨ ਕਰਦੇ ਨੇ ਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਨੇ ਜਿਨ੍ਹਾਂ ਨੇ ਸ਼ਿਕਾਗੋ ਦੇ ਅੰਦਰ ਬਹੁਤ ਭਾਰੀ ਇੱਕ ਇਕੱਠ ਹੋਇਆ ਸੀ, ਸੰਮੇਲਨ ਹੋਇਆ ਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਬੰਧੂਆ ਮਜ਼ਦੂਰੀ ਹੈ ਉਸ ਨੂੰ ਖਤਮ ਕੀਤਾ ਜਾਵੇ ਤੇ ਇੱਕ ਸਮਾਂ ਮੁਕੱਰਰ ਕੀਤਾ ਜਾਵੇ ਕਿ ਅਸੀਂ ਕੰਮ ਕਰਾਂਗੇ। ਤੇ ਫਿਰ ਫੈਸਲਾ ਹੋਇਆ ਸਰਕਾਰਾਂ ਦਾ ਕਿ ਅੱਠ ਘੰਟੇ ਦਾ ਕੰਮ ਮੁਕੱਰਰ ਕਰ ਦਿੱਤਾ। ਅੱਜ ਕੋਈ ਵੀ ਵਿਅਕਤੀ ਹੈ, ਚਾਹੇ ਉਹ ਕੋਈ ਆਈ ਪੀ ਐਸ ਅਫਸਰ ਹੈ, ਕੋਈ ਵੀ ਹੈ, ਚਾਹੇ ਉਹ ਬੈਂਕ ਵਿੱਚ ਲੱਗਿਆ ਹੈ, ਕਰਮਚਾਰੀ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਮਿਸਤਰੀ ਹੈ, ਕਿਸੇ ਵੀ ਟ੍ਰੇਡ ਦਾ ਕੰਮ ਕਰਦਾ ਹੈ, ਉਸ ਦੀ ਜਿਹੜੀ ਲੇਬਰ ਹੈ ਉਹ ਅੱਠ ਘੰਟੇ ਦੀ ਹੈ। ਅੱਠ ਘੰਟੇ ਤੋਂ ਉੱਤੋਂ ਉਸ ਦੇ ਕੋਲ ਕੋਈ ਕੰਮ ਨਹੀਂ ਲੈ ਸਕਦਾ। ਪਰ ਅੱਜ ਦੀਆਂ ਜਿਹੜੀਆਂ ਸਰਕਾਰਾਂ ਨੇ ਜਾਂ ਜਿਹੜੇ ਕੰਪਨੀਆਂ ਨੇ, ਉਹ ਅੱਜ ਦੇ ਜਿਹੜੇ ਬੱਚਿਆਂ ਕੋਲੋਂ ਐਕਸਟਰਾ ਪੈਸੇ ਦੇਣ ਦੇ ਚੱਕਰ ਵਿੱਚ ਉਹਨਾਂ ਕੋਲ ਐਕਸਟਰਾ ਕੰਮ ਲੈਂਦੀਆਂ ਨੇ। ਉਹ ਐਕਸਟਰਾ ਕੰਮ ਅੱਜ ਇੰਨਾ ਕੁ ਵੱਧ ਚੁੱਕਿਆ ਹੈ ਕਿ ਬੱਚੇ ਉਹ ਪੈਸੇ ਵਾਸਤੇ ਕੰਮ ਤਾਂ ਕਰਦੇ ਸੀ, ਪਰ ਅੱਜ ਸਥਿਤੀ ਇਹ ਆ ਗਈ ਕਿ ਹੁਣ ਸਰਕਾਰਾਂ ਅਤੇ ਜਿਹੜੇ ਵੱਡੇ ਵੱਡੀਆਂ ਕੰਪਨੀਆਂ ਉਹ ਜਿਹੜਾ ਸਮਾਂ ਵਧਾ ਰਹੀਆਂ ਨੇ। ਹੁਣ ਕਹਿੰਦੀਆਂ ਨੇ ਕਿ ਤੁਸੀਂ ਕਿ ਦਸ ਦਸ ਘੰਟੇ ਕੰਮ ਕਰੋ।
ਬਾਰਾਂ ਬਾਰਾਂ ਘੰਟੇ ਤੱਕ ਫਿਰ ਆ ਜਾਣਾ ਹੈ। ਪਰ ਜਿੰਨੀ ਦੇਰ ਤੱਕ ਇਹ ਸਾਰੇ ਇੱਕ ਨਹੀਂ ਹੋ ਜਾਂਦੇ, ਇਹਨਾਂ ਸਾਰਿਆਂ ਨੂੰ, ਮਜ਼ਦੂਰਾਂ ਨੂੰ, ਮਿਸਤਰੀਆਂ ਨੂੰ ਇੱਕ ਹੋ ਕੇ ਆਪਦੀ ਆਵਾਜ਼ ਉਠਾਉਣੀ ਚਾਹੀਦੀ ਹੈ। ਜੇ ਅੱਠ ਘੰਟੇ ਦੇ ਵਿੱਚ ਜੋ ਆਪਾਂ ਕਮਾਈ ਕਰਦੇ ਹਾਂ, ਜੇ ਉਹਦੇ ਵਿੱਚ ਆਪਣੀ ਨਹੀਂ ਨਹੀਂ ਪੂਰੀ ਪੈ ਸਕਦੀ, ਤਾਂ ਦੋ ਘੰਟੇ ਵਿੱਚ ਜ਼ਿਆਦਾ ਕੋਈ ਪੂਰੀ ਨਹੀਂ ਪੈ ਸਕਦੀ। ਤੇ ਇਸ ਵਾਸਤੇ ਇਸ ਨਿਯਮ ਨੂੰ ਬਿਲਕੁਲ ਭੰਗ ਨਾ ਕਰੋ। ਇਸ ਜੋ ਆਪਾਂ ਨੂੰ ਕਾਨੂੰਨ ਅਧਿਕਾਰ ਮਿਲਿਆ, ਇਸ ਨੂੰ ਨਾ ਤੋੜੋ ਤੇ ਅੱਠ ਘੰਟੇ ਦਾ ਕੰਮ ਹੀ ਸਥਗਿਤ ਰੱਖੋ। ਬੋਲ ਵਿਸ਼ਵਕਰਮਾ ਭਗਵਾਨ ਕੀ ਜੈ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ!
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।